ਹਾਂਜੀ, ਸਤਿ ਸ਼੍ਰੀ ਅਕਾਲ। ਲਓ ਜੀ, ਅੱਜ ਬਹੁਤ ਜ਼ਿਆਦਾ ਸੋਹਣਾ ਸੂਟ ਲੈ ਕੇ ਆਏ ਜੀ। ਕਰਵਾ ਸਪੈਸ਼ਲ ਪਾਰਟੀ ਵੇਅਰ ਸੂਟ ਹੈ ਜੀ। ਬਹੁਤ ਜ਼ਿਆਦਾ ਸੋਹਣਾ ਨਵਾਂ ਬੇਸ ਦੇ ਵਿੱਚ ਹੈ ਜੀ। ਆ ਟੋਟਲੀ ਦਬਕੇ ਦਾ ਵਰਕ ਆਊਗਾ, ਟੋਟਲੀ ਦਬਕੇ ਦਾ ਵਰਕ ਹੈ ਜੀ। ਬਹੁਤ ਜ਼ਿਆਦਾ ਸੋਹਣੇ ਲਗਜ਼ਰੀ ਸੂਟ ਨੇ ਜੀ, ਪ੍ਰੀਮੀਅਮ ਕਲੈਕਸ਼ਨਾਂ ਨੇ ਇਸ ਟਾਈਮ। ਬਹੁਤ ਜ਼ਿਆਦਾ ਸੋਹਣਾ ਦਬਕੇ ਦਾ ਵਰਕ ਹੈ, ਟੋਟਲੀ ਫੁੱਲ ਹੈਵੀ ਦਬਕੇ ਦਾ ਵਰਕ ਹੋਇਆ ਜੀ। ਅਚਕਨ ਸਟਾਈਲ ਵਰਕ ਆ ਗਿਆ ਅੱਜ ਇਹਦਾ। ਅੱਜ ਕੱਲ੍ਹ ਟ੍ਰੈਂਡਿੰਗ ਬਹੁਤ ਹੈ ਇਹ ਡਿਜ਼ਾਈਨ ਦਾ ਜੀ, ਟ੍ਰੈਂਡ ਬਹੁਤ ਚੱਲ ਰਿਹਾ ਡਿਜ਼ਾਈਨ ਦਾ ਜੀ। ਨਾਲ ਦੁਪੱਟਾ ਜੀ ਇਹਦਾ ਬਹੁਤ ਜ਼ਿਆਦਾ ਸੋਹਣਾ। ਆ ਲਓ, ਦੁਪੱਟਾ ਬਹੁਤ ਜ਼ਿਆਦਾ ਸੋਹਣਾ ਸੂਟ ਆਊਗਾ ਜੀ। ਦੁਪੱਟਾ ਦੇਖੋ ਜੀ, ਦੁਪੱਟੇ ਉੱਪਰ ਐਮਬ੍ਰੋਇਡਰੀ ਆ ਗਈ ਔਰ ਜਿਹੜੀ ਬਾਟਮ ਹੈ, ਪਿਓਰ ਨੈਚੁਰਲ ਕਰੇਪ ਦੀ ਬਾਟਮ ਆ ਗਈ, ਪੌਂਚੇ ਤੇ ਵਰਕ ਆ ਗਿਆ ਜੀ। ਤੇ ਤੁਸੀਂ ਸੂਟ ਦੀ ਗ੍ਰੇਸ ਚੈੱਕ ਕਰ ਲਓ, ਟੋਟਲੀ ਦਬਕੇ ਦਾ ਵਰਕ ਹੈ ਜੀ। ਬਹੁਤ ਜ਼ਿਆਦਾ ਸੋਹਣਾ ਸੂਟ ਆਇਆ ਹੈ, ਟੋਟਲੀ ਦਬਕੇ ਦਾ ਵਰਕ ਹੈ ਜੀ। ਇੰਨਾ ਜ਼ਿਆਦਾ ਸੋਹਣਾ ਪੀਸ ਹੈ। ਆ ਲਓ, ਕਲਰ ਚੈੱਕ ਕਰ ਲਓ ਜੀ। ਲਓ ਜੀ, ਬਹੁਤ ਜ਼ਿਆਦਾ ਸੋਹਣੇ ਸੂਟ ਆਏ ਹੋਏ ਨੇ ਜੀ, ਮਾਡਲ ਵਾਲੇ ਪੀਸ ਨੇ ਇਹ। ਤੇ ਬੇਸ ਵੀ ਨੇ ਨਾ ਜਿਹੜੇ, ਇਹ ਟੋਟਲੀ ਨਵੇਂ ਬੇਸ ਲੱਗੇ ਹੋਏ ਨੇ ਜੀ। ਲਓ ਜੀ, ਕਲਰ ਚੈੱਕ ਕਰ ਲਓ ਜੀ, ਕਿੰਨੇ ਸੋਹਣੇ ਕਲਰ ਨੇ। ਚਾਰ ਕਲਰ ਆਣਗੇ। ਜਿਹੜਾ ਤੁਸੀਂ ਕਲਰ ਬੁੱਕ ਕਰਵਾਉਣਾ, ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਨਾ ਸਾਨੂੰ WhatsApp ਤੇ ਆਰਡਰ ਭੇਜ ਦਿਓ। ਆ ਲਓ ਜੀ, ਪ੍ਰਾਈਸ ਬਿਲਕੁਲ ਨਾਰਮਲ ਹੈ ਜੀ, ਬਿਲਕੁਲ ਨਾਰਮਲ। ਇਹਦਾ ਪ੍ਰਾਈਸ ਤਾਂ 7500 ਰੁਪਏ ਪ੍ਰਾਈਸ ਚੱਲ ਰਿਹਾ ਬਾਜ਼ਾਰ ਦੇ ਵਿੱਚ। ਆਪਾਂ 3550 ਰੁਪਏ ਦੇ ਵਿੱਚ ਲੈ ਕੇ ਆਏ ਜੀ ਓਨਲੀ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਜੀ, ਟੋਟਲੀ ਦਬਕੇ ਦਾ ਵਰਕ ਹੈ, ਅਚਕਨ ਸਟਾਈਲ ਹੈ, ਨਵੇਂ ਸੂਟ ਨੇ, ਨਵੇਂ ਵਰਕ ਨੇ ਜੀ, ਨਵੇਂ ਬੇਸ ਨੇ। ਇਹ ਮਤਲਬ ਆਈਟਮ ਮਿਲਣਗੀਆਂ ਅਲੀਸ਼ੇਰ ਸ਼ੋਰੂਮ ਭੀਖੀ। ਪੇਜ ਨੂੰ ਫੋਲੋ ਕਰ ਲਓ, ਵੀਡੀਓ ਨੂੰ ਸ਼ੇਅਰ ਕਰ ਦਿਓ। ਜਿਨ੍ਹਾਂ ਨੇ ਆਰਡਰ ਪਲੇਸ ਕਰਨਾ, ਉਹ ਜਲਦੀ ਜਲਦੀ ਆਰਡਰ ਪਲੇਸ ਕਰ ਲਓ ਜੀ।